ਪਰੇ ਨੂੰ ਹੋ ਜਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਸੂਆ ਸਵਾਇਆ ਤੇ ਇੱਕ ਗੱਭਣ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗੇ ਬਾਈ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਬਾਈ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ?
ਹਾਂਜੀ ਵੀਰੇ, ਅੱਜ ਦੋ ਆ, ਇੱਕ ਜਰਸੀ।
ਠੀਕ ਹੈ, ਠੀਕ ਹੈ ਜੀ। ਕਿੱਧਰੋਂ ਸ਼ੁਰੂ ਕਰਕੇ ਜੀ?
ਜਿੱਧਰੋਂ ਮਰਜ਼ੀ ਲੱਗ ਗਿਆ ਬਰਾੜਾ, ਸੂਈ ਤੋਂ ਲੱਗ ਗਿਆ ਬਾਈ।
ਸੂਈ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਵੀਰੇ?
ਦੂਜਾ ਸੂਏ ਸੂਈ ਆ, ਤੜਕੇ ਸਾਢੇ ਕੁ ਪੰਜ ਦਾ ਟਾਈਮ ਸੀ ਉਹ ਸੂਈ ਨੂੰ।
ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ?
ਮਗਰ ਬੱਚਾ ਬਾਈ।
ਠੀਕ ਹੈ ਜੀ, ਡਨ ਆ ਜੀ।
ਜੇ ਬੱਚੀ ਹੁੰਦੀ ਤਾਂ ਗੱਲ ਹੋਰ ਹੀ ਹੋਣੀ ਸੀ ਇਹਦੀ ਵੀ।
ਗੱਲ ਹੋਰ ਹੋਣੀ ਸੀਗੀ।
ਜੇ ਰਾਹ ਪਈ ਆ ਬਰਾੜਾ ਵਿਖਾ ਦੀ।
ਲਓ ਜੀ, ਕਰੋ ਚੈੱਕ।
ਠੀਕ ਆ, ਆਪਾਂ ਬੱਚੇ ਨੂੰ ਚੰਘਾ ਕੇ ਡੇਢ ਦੋ ਕਿਲੋ ਦੁੱਧ ਹੋਊਗਾ ਜਿਹੜਾ ਚੋਇਆ, ਗਾਰੰਟੀ ਹੋਊਗੀ ਬਈ ਥਣਾਂ ਦੀ, ਭਾਰ ਪਿੱਛੇ ਦੀ ਆਪਣੀ ਠੰਡੀ ਸੀਲ ਦੀ ਵੀ ਗਾਰੰਟੀ ਹੋਊਗੀ, ਜਿਵੇਂ ਮਰਜ਼ੀ ਕੋਈ ਬਹਿ ਜਾਏ।
ਠੀਕ ਹੈ ਵੀਰੇ, ਠੀਕ ਹੈ ਜੀ। ਥਣਾਂ ਦੀ ਡਨ ਆ ਜੀ। ਕਿੰਨਾ ਕਿੰਨਾ ਪਾਜੂ ਦੁੱਧ ਜੀ? ਠੀਕ ਹੈ ਵੀਰੇ,
ਹਾਂ, ਇਹ ਕਈ ਭੈਣ ਭਰਾ ਕਹਿੰਦੇ ਤੁਸੀਂ ਹੱਥ ਨਹੀਂ ਮਾਰ ਕੇ ਵਿਖਾਉਂਦੇ ਲੈ, ਪਰ ਬਾਈ ਜਿਹੜਾ ਠੰਡਾ ਪਸ਼ੂ ਆ ਉਹਦੇ ਬਾਹਲੀਆਂ ਸਪਲਾਈਆਂ ਮਾਰਨ ਦੀ ਵੀ ਨਹੀਂ ਲੋੜ ਹੁੰਦੀ, ਦੇਸੀ ਜਾਂਦਾ।
ਲਓ ਸਹੀ ਗੱਲ ਹੈ ਜੀ।
ਜੇ ਕੋਈ ਗਰਮ ਹੋਵੇ ਤਾਂ ਉਹਨੂੰ ਉਹ ਤੇ ਲੰਘਾ ਦੇਣਾ ਬਾਈ।
ਤੇ ਜੇ ਮਾਰਦੀ ਹੁੰਦੀ ਤਾਂ ਤੈਨੂੰ ਚੱਕ ਕੇ ਖੁਰਨੀ ਚ ਮਾਰਿਆ ਪਿਆ ਹੋਣਾ।
ਹਾਂ, ਦੁੱਧ ਬਾਈ ਅਗਲੇ ਨੇ ਤਾਂ ਕਿਹਾ ਵੀ ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਚੋਇਆ, ਤੇਰਾਂ ਚੌਦਾਂ ਮੰਨ ਕੇ ਆਪਾਂ ਲਈਏ, ਗਾਂ ਭੈਣ ਭਰਾ ਦੀ ਸਮਝ ਨਾਲ ਲੈ ਲੈਣ।
ਸਹੀ ਗੱਲ ਹੈ ਜੀ, ਕਿਉਂਕਿ ਜੇ ਮਾਰਨਾ। ਠੀਕ ਹੈ ਜੀ, ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ।
ਹਾਂ,
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ, ਬੱਚਾ ਮਗਰ ਵੱਛਾ ਆ ਜਾਂਦਾ, ਜੇਰ ਡਨ ਆ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ। ਬੱਚੇ ਨੂੰ ਚੰਘਾ ਕੇ ਬਾਈ ਦੱਸਦਾ ਕਿ ਡੇਢ ਤੋਂ ਦੋ ਕਿਲੋ ਬੋਲਾ ਆਪਣਾ ਕੱਢਿਆ ਹੋਇਆ ਜੀ।
ਚੁੱਪ।
ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਛਾਂਕ।
ਬਾਕੀ ਛੋਟੀ ਨਾ ਕੋਈ ਸਮਝ ਲੈ ਬਰਾੜਾ, ਵੱਡੀ ਵੱਡੀ ਬਹੁਤ ਆ ਵੈੜ।
ਸਹੀ ਗੱਲ ਆ ਜੀ, ਛੋਟੀਆਂ 'ਚ ਨਹੀਂ ਆਉਂਦੀ ਗੀ।
ਹਾਂ,
ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਥੋੜ੍ਹਾ ਜਿਹਾ ਬੱਚੇ ਦਾ ਕਰੂਗੀ, ਤਾਜ਼ਾ ਸੂਆ ਪਸ਼ੂ ਕਰੀ ਜਾਂਦਾ ਬਈ।
ਥੋੜਾ ਜਿਹਾ ਬੱਚੇ ਦਾ ਕਰਦੀ ਤੈਨੂੰ ਪਤਾ ਹੀ ਆ
ਜੇਰ ਦੀ ਡੰਨ ਆ, ਤੁਹਾਨੂੰ ਸਾਹਮਣੇ ਦਿਖਾਈ ਦਿੱਤੀ ਹੈ ਜੀ। ਠੰਡੀ ਸੀਲ ਪੂਰੀ ਆ, ਚੌਦਾਂ ਪੰਦਰਾਂ ਕਿਲੋ ਕੋਈ ਬਾਹਲਾ ਵੀ ਨਹੀਂ।
ਬਾਈ। ਠੰਡੀ ਸੀਲ ਦੀ ਵੀ ਗਾਰੰਟੀ ਹੋਊ ਆਪਣੀ।
ਇੱਕ ਤਾਂ ਵੀਰੇ ਗਰਮੀ ਰਹਿ ਤਾਂ ਇੱਕ ਦੁੱਧ ਸੰਘਣਾ ਹੋਊਗਾ।
ਹਾਂਜੀ ਬਾਈ, ਬਾਕੀ ਫੈਟ ਛੇ ਸਾਢੇ ਛੇ ਆਰਾਮ ਨਹੀਂ ਆਏ ਨੀ ਬਰਾੜਾ ਦੀ।
ਠੀਕ ਹੈ ਵੀਰੇ, ਤੇ ਡਿਮਾਂਡ ਜੀ ਇਹਦੀ?
ਹਾਂ ਬਰਾੜਾ, ਜਿਹਦਾ ਮੁੱਲ ਕਰਾਉਣਾ ਚਾਲੀ ਕਰ ਲਈਏ, ਬਿਆਲੀ ਕਰ ਲਈਏ, ਇਹਦੀ ਜੈਸ ਨੂੰ ਆ ਤੇਤੀ ਹਜ਼ਾਰ ਦੀ ਦੇਣਾ ਆ, ਆਫਰ ਹੀ ਆ ਬਾਈ।
ਠੀਕ ਹੈ ਜੀ, ਹਾਂਜੀ, ਆਫਰ ਹੀ ਆ। ਲਓ ਜੀ, ਤੇਤੀ ਹਜ਼ਾਰ ਦੀ ਬਾਈ ਕਹਿੰਦਾ ਇਹ ਤਾਂ ਕਿ ਯੈਸ ਨੋ ਹੀ ਹੈ ਜੀ।
ਹਾਂ
ਨੰਬਰ ਸਕਰੀਨ ਤੇ ਚੱਲੂਗਾ। ਦੋ ਨੰਬਰ ਵੀਰੇ, ਸੂਆ ਕਿੰਨਾ ਜੀ ਇਹਦਾ?
ਬਾਈ, ਦੂਜਾ ਸੂਆ ਹੀ ਇਹ ਸੂੰਦੀ ਆ।
ਠੀਕ ਹੈ ਜੀ,
ਠੀਕ ਆ, ਕੋਈ ਹਿਮਾਚਲ ਵਾਲੀ ਨਾ ਸਮਝ ਲੈ ਮੇਰਾ ਭਰਾ, ਬੇਨਤੀ ਆ, ਹਿਮਾਚਲ ਵਾਲੀਆਂ ਇਕੱਠੀਆਂ ਕਰਨ ਨੂੰ ਮੈਂ ਅੱਜ ਕਰ ਦਿੰਦਾ ਬਾਰਾਂ ਤੇਰਾਂ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਆ, ਕਿਉਂਕਿ ਮੈਂ ਲੋਕਾਂ ਦੀਆਂ ਗਾਈਆਂ ਹੀ ਢੋਈਆਂ, ਅੱਗੇ ਵੀ ਆਪਾਂ ਵੀਡੀਓ 'ਚ ਬਹੁਤ ਵਾਰੀ ਦੱਸਿਆ।
ਠੀਕ ਹੈ ਵੀਰੇ,
ਠੀਕ ਆ, ਪਰ ਬਾਈ ਉਹਨਾਂ ਦੇ ਲਾਂਭੇ ਆਉਂਦੇ ਆ, ਆਪਾਂ ਲਾਂਭਾ ਲੈਣਾ ਨਹੀਂ।
ਠੀਕ ਹੈ ਜੀ,
ਹਾਂ, ਵੀ ਜਿਹੜੇ ਬੰਦੇ ਤੋਂ ਲਈ ਆ, ਐਡਰੈਸ ਨੰਬਰ ਆਪਾਂ ਸਾਰਾ ਕੁਝ ਦਵਾਂਗੇ, ਜਿਹਨੇ ਪਹਿਲੇ ਸੂਏ ਘਰੇ ਚੋਈ।
ਠੀਕ ਹੈ ਵੀਰੇ,
ਹਾਂ, ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਦੱਸਿਆ ਅਗਲੇ ਨੇ ਬਾਈ,
ਠੀਕ ਹੈ। ਸਮਾਂ ਕਿੰਨਾ ਲੈ ਜਾ
ਚਾਰ ਤੋਂ ਪੰਜ ਦਿਨ ਲਊਗੀ ਬਰਾੜਾ।
ਡੇਟ ਮੁਤਾਬਕ?
ਹਾਂ ਬਾਈ, ਗਾਰੰਟੀ ਹੋਊਗੀ ਬਾਈ ਆਪਣੀ।
ਥਣਾਂ ਦੀ ਡਨ ਹੋਊਗੀ। ਠੀਕ ਹੈ, ਚੰਗੀ ਹੈ, ਰੰਗ ਪ੍ਰਿੰਟ ਵਾਲੀ ਆ।
ਹਾਂ, ਬੋਥੀ ਬਾਥੀ ਬਹੁਤ ਚੰਗੀ ਆ ਬਾਈ।
ਤੋਰ ਕੇ ਦਿਖਾ ਦੀ ਵੀਰੇ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦਸ ਦਾ ਦੂਜਾ ਸੂੰਦੀ ਹੈ ਜੀ, ਸਮਾਂ ਲੈ ਜੂਗੀ ਹਜੇ ਚਾਰ ਤੋਂ ਪੰਜ ਦਿਨ, ਇੱਕ ਦੋ ਦਿਨ ਵੱਧ ਘੱਟ ਵੀ ਹੋ ਸਕਦੇ ਆ ਜੀ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ।
ਬਾਈ ਜਿਹੜਾ ਇੱਕ ਦੋ ਜਰਸੀਆਂ ਬੰਦਾ ਵੇਚਦਾ, ਉਹ ਤੈਨੂੰ ਵੀ ਪਤਾ ਵੀ ਤੁਰ ਫਿਰ ਕੇ ਲਈਆਂ ਹੁੰਦੀਆਂ।
ਹਾਂਜੀ, ਸਹੀ ਗੱਲ ਹੈ ਜੀ।
ਜਦੋਂ ਲਾਟ ਖੜਦਾ ਆ ਕੇ ਦਸਾਂ ਗਿਆਰਾਂ ਗਾਈਆਂ ਦਾ, ਉਹ ਫਿਰ ਤੈਨੂੰ ਪਤਾ ਹੀ ਆ ਵੀ ਕਿੱਥੋਂ ਆਉਂਦਾ ਲਾਟ।
ਠੀਕ ਹੈ ਜੀ, ਸਹੀ ਗੱਲ ਹੈ ਜੀ, ਇਹ ਤਾਂ ਗੱਲ ਹੈਗੀ ਹੈ।
ਹਾਂ, ਇਕੱਠੀਆਂ ਪੰਜਾਬ 'ਚ ਤਾਂ ਹੁੰਦੀਆਂ ਹੀ ਨਹੀਂ ਇਹ।
ਸਹੀ ਗੱਲ ਹੈ ਜੀ।
ਹਾਂ,
ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ।
ਬਾਕੀ ਫੈਟ ਇਹਦੀ ਵੀ ਬਹੁਤ ਚੰਗੀ ਆਊ ਬਰਾੜਾ, ਤੈਨੂੰ ਪਤਾ ਹੀ ਆ।
ਸਹੀ ਗੱਲ ਹੈ ਜੀ। ਬਾਕੀ ਕੁਆਲਿਟੀ ਚੈੱਕ ਕਰ ਲਓ ਜੀ। ਚੌਦਾਂ ਪੰਦਰਾਂ ਕਿਲੋ ਤਾਂ ਪੰਦਰਾਂ ਕਿਲੋ ਕੋਈ ਬਾਹਲਾ ਨੀ ਗਾ, ਬਾਕੀ ਸੇਵਾ ਦੇ ਸਿਰ ਤੇ ਹੈ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਰਾੜਾ ਇਹਦਾ ਮੁੱਲ ਕਰਨ ਨੂੰ ਇਹਦਾ ਵੀ ਜਿੰਨਾ ਮਰਜ਼ੀ ਕਰੀ ਜਾਗੇ ਯਾਰ, ਆਪਣੇ ਨਾਲ ਭੈਣ ਭਰਾ ਭਕਾਈ ਨਾ ਆਇਆ ਕਰਿਆ ਕਰਨ, ਕਿਉਂਕਿ ਮੇਰੀ ਆਦਤ ਆ ਬਾਈ ਮੈਂ ਛੋੜ ਛੱਪਾ ਹੀ ਕਰਨਾ ਹੁੰਦਾ ਜਿੰਨੇ ਰੇਟ ਕਹਤੇ।
ਹਾਂਜੀ, ਠੀਕ ਹੈ ਜੀ,
ਠੀਕ ਆ, ਮੁੱਲ ਕਰਾਉਣ ਨੂੰ ਤੇ ਇਹਦਾ ਅਠਵੰਜਾ ਕਰ ਦਿੰਦੇ ਆ, ਲੈਣ ਦੇਣ ਇੱਕੋ ਹੀ ਆ ਇਹਦਾ, ਅੱਜ ਇਕਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ, ਯੈਸ ਨੋ।
ਅੱਜ ਇਕਵੰਜਾ ਹਜ਼ਾਰ ਰੁਪਈਆ, ਇਕਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਜਾਇਜ਼ ਡਿਮਾਂਡ ਆ ਜੀ ਬਿਲਕੁਲ।
ਹਾਂਜੀ ਬਾਈ,
ਬਾਕੀ ਦੋਨੇ ਨਗ ਚੰਗੇ ਆ ਜੀ ਜਿਹਨੂੰ।
ਜਿੱਦੇ ਸੂਪ ਹੀ ਉਹਦੇ ਆਪਾਂ ਵੀ ਨਾਟ ਦੀ ਕੋਈ ਵੇਚਾਂਗੇ ਬਰਾੜਾ।
ਠੀਕ ਆ ਵੀਰੇ,
ਹਾਂ, ਜਦੋਂ ਬੱਚਾ ਮੂਹਰੇ ਆ ਗਿਆ ਸਾਨੂੰ ਵੀ ਪਤਾ ਬਾਈ ਸੂਇਆ ਪਸ਼ੂ ਵੇਚਣਾ ਸੌਖਾ, ਪਰ ਬਾਈ ਸੂਇਆ ਤਾਂ ਨਹੀਂ ਲੈਂਦੇ, ਲੋਕਾਂ ਦਾ ਯਕੀਨ ਹੈ ਨਹੀਂ ਵੀ ਤਿੰਨਾਂ ਮਹੀਨਿਆਂ ਦੀ ਸੂਈ ਮਗਰ ਬੱਚਾ ਲਾਉਣਾ ਕਿ ਚਾਰਾਂ ਦੀ ਮਗਰ ਲਾਉਣਾ।
ਸੌਖਾ ਵੇਚਣਾ ਜੀ। ਠੀਕ ਹੈ ਜੀ, ਉਹ ਵਿਸ਼ਵਾਸ ਟੁੱਟ ਜਾਂਦਾ ਉਹਦਾ।
ਮੈਂ ਤੈਨੂੰ ਦੱਸਤਾ ਬਾਈ, ਮੁੜ ਕੇ ਲੋਕ ਪੁੱਤਾਂ ਨੂੰ ਗਾਲਾਂ ਕੱਢਦੇ ਆ ਗਾਂ ਵਪਾਰੀ ਦੇ ਨੂੰ।
ਸਹੀ ਗੱਲ ਹੈ ਜੀ,
ਹਾਂ, ਆਪਦੀ ਸਮਝ ਨਾਲ ਲੈ ਲੈਣਾ, ਜਿੱਥੋਂ ਮਰਜ਼ੀ ਲੈ ਲੈਣਾ ਸੂਇਆ ਵਾ ਪਸ਼ੂ, ਪਰ ਆਪਦੀ ਤਸੱਲੀ ਨਾਲ ਲੈ ਲੈਣਾ, ਤਾਂ ਬਾਈ ਗੱਭਣਾਂ ਲਿਆਈ ਦੀਆਂ।
ਸਹੀ ਗੱਲ ਹੈ, ਤਸੱਲੀ ਨਾਲ ਲੈ। ਠੀਕ ਹੈ ਵੀਰੇ, ਬਾਕੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।